ਦਲਬੀਰ ਸਿੰਘ ਗੋਲਡੀ ਅਲੱਗ ਤੋਂ ਪ੍ਰੋਗਰਾਮ ਕਰ ਰਹੇ ਨੇ ਸ਼ਾਮ ਨੂੰ, ਉਸ ਦੇ ਬਾਰੇ?
ਨਹੀਂ, ਗੋਲਡੀ ਕੋਈ ਅਲੱਗ ਤੋਂ ਨਹੀਂ ਕਰ ਰਿਹਾ। ਨਹੀਂ, ਮੇਰੀ ਗੱਲ ਸੁਣੋ ਨਾ, ਸਾਡੇ ਬੱਚੇ ਨੇ, ਕੋਈ ਐਸੀ ਗੱਲ ਨਹੀਂ ਹੈਗੀ। ਉਹ ਕੁਦਰਤੀ ਪ੍ਰੋਗਰਾਮ ਦੇ ਵਿੱਚ ਪਹਿਲਾਂ ਪਾਉਣਾ ਪੈਂਦਾ ਹੈ। ਇਹ ਕੋਈ ਅਸੈਂਬਲੀ ਤਾਂ ਹੈ ਨਹੀਂ, ਪਾਰਲੀਮੈਂਟ ਦੀ ਇਲੈਕਸ਼ਨ ਹੈ। ਪ੍ਰੋਗਰਾਮ ਬਣੇ ਹੁੰਦੇ ਨੇ, ਅਪਰੂਵਲਾਂ ਹੁੰਦੀਆਂ। ਉਹ ਆਪਣੇ ਲੈਵਲ ਤੇ ਉਹਨਾਂ ਨੇ ਆਪਣੇ ਪ੍ਰੋਗਰਾਮ ਰੱਖ ਲਿਆ ਤੇ ਚਲੋ ਉੱਥੇ ਗੋਲਡੀ ਚਲੇ। ਗੋਲਡੀ ਵੀ ਸਾਡਾ ਹੀ, ਕੋਈ ਗੱਲ ਨਹੀਂ ਹੈ, ਉਹ ਮੁੰਡੇ ਵੀ ਸਾਡੇ ਹੀ ਨੇ, ਸਾਡੇ ਬੱਚੇ ਨੇ। ਲੇਕਿਨ ਜੇ ਉਹ ਆਪਣਾ ਪ੍ਰੋਗਰਾਮ ਪਹਿਲਾਂ ਕਿਤੇ ਅਪਰੂਵਲ ਹੁੰਦੀ ਤਾਂ ਸਾਰਾ ਕੁਛ ਇਹ ਤੋਂ ਬਾਅਦ ਕਰਨਾ ਹੀ ਹੈ ਨਾ। ਇੱਕ ਚੀਜ਼ ਅਸੀਂ ਹੋਰ ਰੱਖੀ ਸੀ ਕਿ ਜਿਹੜਾ ਫਸਟ ਵਰਕਰ ਮੀਟ ਹੈ, ਹੁਣ ਤੁਹਾਡੇ ਸਾਹਮਣੇ ਦੇਖ ਲਓ ਵੀ ਸਾਰੇ ਹਲਕੇ ਦੇ ਵਰਕਰ ਤਾਂ ਇੱਥੇ ਬੈਠੇ ਆ। ਹੁਣ ਉੱਥੇ ਜੇ ਗੋਲਡੀ ਜੇ ਇੱਧਰ ਲੈ ਜਾ, ਉੱਧਰ ਲੈ ਜਾ, ਹੋਰ ਕੋਈ ਵੀ ਵਿਚਾਰਾ ਕੋਈ ਮਾਨਸਾ ਤੋਂ ਆ ਕੇ, ਉੱਥੋਂ ਆ ਗਏ, ਉਹ ਮਿਲਣਗੇ ਜਦੋਂ ਮਰਜ਼ੀ ਮਿਲਣ। ਫਸਟ ਮੀਟਿੰਗ ਇਹਨਾਂ ਨੇ ਇੱਕ ਦਸਤੂਰ ਬਣਾਇਆ ਸੀ ਕੈਂਡੀਡੇਟ ਤੇ ਉਹਨਾਂ ਦੇ ਸਾਰੇ ਵਰਕਰ। ਅੱਜ ਸਾਰਾ ਵਰਕਰ ਲਹਿਰੇ ਦਾ ਕਿੱਥੇ ਆ, ਦੇਖਿਆ ਤੁਸੀਂ? ਇਸ ਕਰਕੇ ਇਹ ਵਰਕਰ ਮੀਟਿੰਗ ਰੱਖੀ ਹੈ ਅਸੀਂ। ਇਹ ਵਰਕਰ ਮੀਟਿੰਗ ਵਾਸਤੇ ਸਾਰਿਆਂ ਨੂੰ ਚਾਹੁੰਦੇ ਹਾਂ ਇਕੱਠੇ ਆ ਕੇ ਚੱਲੋ। ਨਿੱਕੇ ਮੋਟੇ ਰੁੱਸੇ ਪਰਿਵਾਰਾਂ ਚ ਹੁੰਦੇ ਨੇ, ਸਾਡੇ ਬੱਚੇ ਨੇ, ਕੋਈ ਗੱਲ ਨਹੀਂ ਸਾਡੇ ਨਾਲ।
CONGRESS ਨੂੰ ਮੰਗਣਗੇ ਅੱਜ ਵੀ।
ਗੋਲਡੀ, ਅੱਜ ਲਹਿਰਾ 'ਚ ਜਿਹੜੀ ਵਰਕਰ ਮਿਲਣੀ ਰੱਖੀ ਹੈ, ਕੀ ਮਕਸਦ ਹੈਗਾ ਇਸ ਦਾ?
ਇਹ ਜਿਹੜੀ ਅੱਜ ਵਰਕਰ ਮਿਲਣੀ ਸੀਗੀ, ਇਹ ਅਸੀਂ ਆਉਣ ਵਾਲੀਆਂ ਲੋਕ ਸਭਾ ਦੇ ਮੱਦੇਨਜ਼ਰ ਅਸੀਂ ਸੁਖਪਾਲ ਸਿੰਘ ਖਹਿਰਾ ਦੇ ਹੱਥ ਮਜ਼ਬੂਤ ਕਰਨ ਦੇ ਲਈ ਤੇ ਸਾਡੇ ਰਾਹੁਲ ਗਾਂਧੀ ਦੀ ਝੋਲੀ ਦੇ ਵਿੱਚ ਪੈਣ ਲਈ ਇੱਕ ਇੱਕ ਵੋਟ ਵਾਸਤੇ ਜਿਹੜੀ ਅੱਜ ਅਸੀਂ ਅਪੀਲ ਕਰੀ ਆ। ਮੈਂ ਧੰਨਵਾਦ ਕਰਦਾ ਸਾਡੇ ਸਤਿਕਾਰਯੋਗ ਵੀਰ ਸਨਮੀਕ ਹੈਨਰੀ ਜੀ ਦਾ, ਦੁਰਲਭ ਸਿੱਧੂ ਜੀ ਦਾ, ਜਗਦੇਵ ਗਾਗਾ ਜੀ ਦਾ ਤੇ ਸਾਰੇ ਹਲਕੇ ਦੇ ਸਾਡੇ ਸਰਪੰਚ ਸਾਹਿਬਾਨ ਦਾ, ਐਮਸੀ ਸਾਹਿਬਾਨ ਦਾ, ਨੌਜਵਾਨ ਸਾਥੀਆਂ ਦਾ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸਾਹਿਬਾਨ ਦਾ, ਸਾਡੀ ਮਹਿਲਾ CONGRESS ਦਾ, ਸਾਡੀ ਯੂਥ CONGRESS ਦਾ, ਜਿਨ੍ਹਾਂ ਨੇ ਅੱਜ ਹੁੰਮ ਹਮਾ ਕੇ ਇੱਥੇ ਪਹੁੰਚ ਕੇ ਜਿਹੜੀ ਇਹ ਵਿਚਾਰਧਾਰਾ ਤੇ ਸਾਨੂੰ ਵਿਸ਼ਵਾਸ ਦਵਾਇਆ ਵੀ ਆਉਣ ਵਾਲੇ ਦਿਨਾਂ 'ਚ ਜਿਹੜੀ ਜੀ ਤੋੜ ਮਿਹਨਤ ਕਰਕੇ ਅਸੀਂ ਸੁਖਪਾਲ ਸਿੰਘ ਖਹਿਰਾ ਨੂੰ ਇੱਥੋਂ ਵੱਡੀ ਵੋਟ ਦੀ ਲੀਡ ਨਾਲ ਜਿਹੜਾ ਉਹਨਾਂ ਨੂੰ ਜਿਤਾਵਾਂਗੇ।
ਸਾਨੂੰ ਇਹ ਕਹਿ ਕੇ ਬੁਲਾਇਆ ਗਿਆ ਸੀ ਕਿ ਇਸ ਪ੍ਰੋਗਰਾਮ 'ਚ ਖਹਿਰਾ ਸਾਹਿਬ ਆਉਣਗੇ, ਪ੍ਰੋਗਰਾਮ ਆਉਣਾ ਵੀ ਸੀ, ਪਰ ਕਾਰਨ ਕੀ ਵੀ ਪਾਰਟੀਬਾਜੀ ਧੜੇਬੰਦੀ,
ਜੀ ਹਾਂ, ਉਹ ਨਹੀਂ, ਉਹਨਾਂ ਨੂੰ ਦੇਖੋ ਅਸੀਂ ਨੇ ਇਕੱਠਿਆਂ ਨਹੀਂ ਆਉਣਾ ਸੀ, ਉਹਨਾਂ ਨੂੰ ਕੋਈ ਅਰਜੈਂਟਲੀ ਜਿਹੜਾ ਟਾਈਮ ਤੇ ਕਿਤੇ ਜਾਣਾ ਪੈ ਗਿਆ। ਸੋ ਸਾਰੇ ਭਰਾ ਇੱਥੇ ਅਸੀਂ ਜੁੜੇ ਹੀ ਰਹੇ ਹਾਂ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਤਾਂ ਸਾਨੂੰ ਕੋਈ ਇਹ ਚੀਜ਼ ਦਾ ਕੋਈ ਫਰਕ ਨਹੀਂ। ਸਾਡੀ ਪਾਰਟੀ ਜਿਹੜੇ ਵਰਕਰਸ ਨੇ ਉਹ ਇਹ ਚੀਜ਼ ਨੂੰ ਸਮਝਦੇ ਨੇ ਵੀ ਚੋਣਾਂ ਦੇ ਵਿੱਚ ਇਹੋ ਜਿਹੀ ਚੀਜ਼ ਹੋ ਜਾਂਦੀ ਹੈ ਕਿ
ਪਰ ਧੜੇਬੰਦੀ ਸਾਫ਼ ਨਜ਼ਰ ਆ ਰਹੀ ਹੈ ਕਿਉਂਕਿ ਭੱਠਲ ਦੀ ਫੋਟੋ ਉਹਨਾਂ ਬੋਰਡਾਂ ਤੋਂ ਵੀ ਗਾਇਬ ਹੈਗੀ ਹੈ।
ਨਹੀਂ। ਇਹ ਕੋਈ ਇਸ ਤਰੀਕੇ ਨਾਲ ਨਹੀਂ, ਇਹ ਸਾਰੇ ਪਰਿਵਾਰ ਦੇ ਮੈਂਬਰ ਹੀ ਖੜੇ ਨੇ ਜੀ ਜਿਹੜੇ ਲਗਾਤਾਰ ਕੰਮ ਕਰਦੇ ਰਹੇ ਨੇ। ਸੋ ਮਾੜੀਆਂ ਮੋਟੀਆਂ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਨੇ ਉਹ ਹਰ ਇੱਕ ਜਗ੍ਹਾ ਤੇ ਚੱਲਦੀਆਂ ਰਹਿੰਦੀਆਂ ਨੇ। ਸੋ ਉਹਨਾਂ ਨੂੰ ਦਰਕਿਨਾਰ ਕਰਕੇ ਅਸੀਂ ਸਾਰਾ ਜ਼ੋਰ ਜਿਹੜਾ CONGRESS ਪਾਰਟੀ ਨੂੰ ਤਕੜਾ ਕਰਨ ਦੇ ਵਿੱਚ ਜਿਹੜਾ ਲਾਇਆ।
ਜਿਹੜਾ ਤੁਸੀਂ ਬੀਬੀ ਭੱਠਲ ਦੀ ਕੋਠੀ ਨਹੀਂ, ਤੁਸੀਂ ਖੁਦ ਨਹੀਂ ਪਹੁੰਚੇ, ਇਹਦਾ ਤੁਹਾਡੇ ਅੰਦਰ ਕੋਈ ਦਰਦ ਹੈ?
ਨਹੀਂ, ਮੈਂ ਇਧਰੋਂ ਜਿਹੜਾ ਦੂਸਰੀ ਸਾਈਡ ਤੋਂ ਆਇਆ ਸੀਗਾ, ਮੇਰਾ ਉੱਥੇ ਕੋਈ ਕੰਮ ਸੀ ਤਾਂ ਮੈਂ ਇੱਥੇ ਮੀਟਿੰਗ ਦੇ ਵਿੱਚ ਹੀ ਪਹੁੰਚਿਆ। ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਉਹ ਤਾਂ ਹਮੇਸ਼ਾ ਮੈਂ 2007 ਤੋਂ ਉਹਨਾਂ ਲਈ ਕੰਮ ਕਰਦਾ ਆਇਆ, ਉਹਨਾਂ ਨਾਲ ਸਾਡੀ ਕੋਈ ਇਹਦੇ ਵਿੱਚ ਪ੍ਰੋਬਲਮ ਵਾਲੀ ਗੱਲ ਨਹੀਂ ਹੈਗੀ।
ਪਰ ਗੋਲਡੀ ਜੀ, ਗੱਲ ਕਰੀਏ ਵੱਡੇ ਲੀਡਰਾਂ ਦੀ ਗੱਲ ਕਰੀਏ ਤਾਂ ਵੱਡੇ ਲੀਡਰਾਂ ਦਾ ਨਾਮ ਨਹੀਂ ਲਿਆ, ਪਰ
ਵੱਡੇ ਲੀਡਰਾਂ ਦਾ ਤੁਸੀਂ ਨੇ ਮੇਰੀ ਵੀਡੀਓ ਸੁਣੀ ਹੋਣੀ ਆ, ਉਸ ਦਿਨ ਵੀ ਤੁਸੀਂ ਨੇ ਇਹ ਗੱਲ ਮੇਰੀ, ਮੈਂ ਉਹੀ ਜਿਹੜੀ ਉਸ ਦਿਨ ਵੀਡੀਓ ਬੋਲੀ ਸੀ, ਅੱਜ ਜਿਹੜਾ ਮੇਰਾ ਜ਼ਿਆਦਾ ਬੋਲਿਆ ਵੀ ਆ ਜਿਹੜਾ, ਮੈਂ ਉਸੇ ਚੀਜ਼ ਨੂੰ ਉਸੇ ਸੰਦਰਭ ਨੂੰ, ਹਰ ਇੱਕ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ, ਜ਼ਰੂਰੀ ਨਹੀਂ ਹੈਗਾ ਵੀ ਮੈਂ ਇਹ ਕੋਈ ਗੱਲ ਉਹਨਾਂ ਪ੍ਰਤੀ ਕਰੀ ਆ। ਇਹ ਅਲੱਗ-ਅਲੱਗ ਜਿਹੜਾ ਜਿਵੇਂ ਸਮਝ ਲਓ ਸਮਝਣ ਦੀ ਗੱਲ ਹੁੰਦੀ ਆ। ਸੋ ਬਹੁਤ ਸਾਰੇ ਜਿਵੇਂ ਮੈਂ ਦੱਸਿਆ ਸੀਗਾ ਵੀ ਜਿਹੜੇ ਸਾਡੇ ਪੁਰਾਣੇ ਜਿਨ੍ਹਾਂ ਕਰਕੇ ਪਹਿਲਾਂ ਟਿਕਟਾਂ ਕੱਟਦੀਆਂ ਰਹੀਆਂ, ਅੱਜ ਉਹ ਸਾਡੀ ਪਾਰਟੀ ਦੇ ਵਿੱਚ ਮੌਜੂਦ ਨਹੀਂ ਹੈਗੇ। ਸੋ ਪਾਰਟੀ ਨੂੰ ਵਰਕਰ ਦੀ ਜਿਹੜੀ ਭਾਵਨਾ ਦੀ ਕਦਰ ਕਰਨੀ ਚਾਹੀਦੀ।
ਗੋਲਡੀ, ਇਹ ਜਿੱਤਣ ਤੋਂ ਬਾਅਦ ਉਹਨਾਂ ਦੇ ਵਾਲਿਆਂ ਦੇ ਵਿੱਚ ਬੈਠਣਗੇ ਖਹਿਰਾ ਸਾਹਿਬ ਜਾਂ ਵੱਖਰੇ ਬੈਠਣਗੇ?
ਨਹੀਂ, ਇਹ ਦੇਖੋ ਉੱਪਰ ਸਾਡਾ ਇੰਡੀਆ ਅਲਾਇੰਸ ਆ ਜੀ, ਇੱਥੇ ਪੰਜਾਬ ਦੇ ਵਿੱਚ ਬਿਲਕੁਲ ਟੋਟਲੀ ਜਿਹੜੀ ਹਮੇਸ਼ਾ ਸਾਡੀ ਲੜਾਈ ਇਹਨਾਂ ਨਾਲ ਰਹੀ ਆ, ਕਿਉਂਕਿ ਅਸੀਂ ਮੁੱਖ ਵਿਰੋਧੀ ਧਿਰ ਦੇ ਜਿਹੜਾ ਇੱਥੇ ਜ਼ਿੰਮੇਵਾਰੀ ਨਿਭਾ ਰਹੇ ਹਾਂ। ਸੋ ਖਹਿਰਾ ਸਾਹਿਬ ਦੇ ਖੁਦ ਵੀ ਇਹਨਾਂ ਨਾਲ ਕਾਫੀ ਜਿਹੜੀ ਪਿਛਲੇ ਸਮੇਂ ਤੋਂ ਲੜਾਈ ਚੱਲ ਰਹੀ ਆ। ਸੋ ਸਾਡਾ ਫਰਜ਼ ਆ, ਖਹਿਰਾ ਸਾਹਿਬ ਦਾ ਵੀ ਫਰਜ਼ ਆ ਕਿ ਉਹ ਆਪਦੇ ਪੰਜਾਬ ਦੇ, ਆਪਦੀ ਲੋਕ ਸਭਾ SANGRUR ਦੇ ਜਿਹੜੇ ਮੁੱਦਿਆਂ ਦੇ ਉੱਤੇ ਗੱਲ ਕਰਨ ਤੇ ਜਿਹਦੇ ਨਾਲ ਵੀ ਕੋਈ ਪਾਰਟੀ ਉਹਨੂੰ ਤੰਗ ਪਰੇਸ਼ਾਨ ਕਰਦੀ ਆ ਉਹਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰਨ।
ਤੁਸੀਂ ਇੱਕ ਜ਼ਿਲ੍ਹਾ ਪ੍ਰਧਾਨ ਹੈਗੇ ਹੋ ਜ਼ਿਲ੍ਹਾ ਪ੍ਰਧਾਨ ਹੋ ਤੇ ਤੁਹਾਨੂੰ ਇਹ ਪਤਾ ਕਿ ਲਹਿਰਾ ਦੇ ਵਿੱਚ ਧੜੇਬੰਦੀ ਜਿਹੜੀ ਉੱਭਰ ਕੇ ਅੱਗੇ ਆਈ ਹੋਈ ਹੈ, ਇਸ ਧੜੇਬੰਦੀ ਨੂੰ ਤੁਸੀਂ ਕਿਵੇਂ ਖਤਮ ਕਰੋਗੇ ਜੀ?
ਜੀ, ਜੀ ਬਿਲਕੁਲ। ਇਹ ਮੈਂ ਥੋੜੇ ਦਿਨ ਤੱਕ ਅਸੀਂ, ਵੈਸੇ ਕੋਈ ਇਹੀ ਜੀ ਬਾਹਲੀ ਵੱਡੀ ਗੱਲ ਨਹੀਂ ਹੈਗੀ, ਕੋਈ ਜ਼ਿਆਦਾ ਵੱਡੀ ਸਮੱਸਿਆ ਨਹੀਂ ਹੈਗੀ। ਸੋ ਜਿੱਥੇ ਇੱਕ ਪਰਿਵਾਰ 'ਚ ਚਾਰ ਭਾਂਡੇ ਹੁੰਦੇ ਨੇ ਨਾ, ਖੜਕਦੇ ਰਹਿੰਦੇ ਨੇ ਮਾੜਾ ਮੋਟਾ, ਤੇ ਇਹਦੇ ਨਾਲ ਜੀਅ ਵੀ ਲੱਗਿਆ ਰਹਿੰਦਾ ਤੇ ਸਾਨੂੰ ਇੱਕ ਦੂਜੇ ਦਾ ਪਿਆਰ ਵੀ ਪਤਾ ਲੱਗਦਾ ਰਹਿੰਦਾ। ਸੋ ਇਹੀ ਜੀ ਕੋਈ ਗੱਲ ਨਹੀਂ, ਇਹਨੂੰ ਅਸੀਂ ਵਧੀਆ ਤਰੀਕੇ ਨਾਲ ਅਸੀਂ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੇ ਧਿਆਨ 'ਚ ਲਿਆ ਕੇ ਜੋ ਵੀ ਕੋਈ ਛੋਟੀ ਮੋਟੀ ਕੋਈ ਦਿੱਕਤ ਹੈਗੀ, ਕੋਈ ਜ਼ਿਆਦਾ ਵੱਡੀ ਪ੍ਰੋਬਲਮ ਨਹੀਂ ਹੈਗੀ, ਬਹੁਤ ਛੋਟੀਆਂ ਛੋਟੀਆਂ ਜਿਹੜੀਆਂ ਪ੍ਰੋਬਲਮਸ ਨੇ ਉਹਨਾਂ ਨੂੰ ਅਸੀਂ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ।
ਤੁਸੀਂ ਐ ਨਹੀਂ ਮਹਿਸੂਸ ਕਰ ਰਹੇ ਵੀ ਧੜੇਬੰਦੀ ਦਾ ਤੁਸੀਂ ਵੀ ਹਿੱਸਾ ਬਣ ਗਏ ਇੱਕ?
ਨਹੀਂ, ਮੈਂ ਕਾਹਦਾ ਹਿੱਸਾ ਬਣਨਾ ਜੀ? ਅਸੀਂ ਤਾਂ ਦੇਖੋ ਬਤੌਰ ਜ਼ਿਲ੍ਹਾ ਪ੍ਰਧਾਨ ਮੈਨੂੰ ਕਿਸੇ ਵੀ ਪਿੰਡ 'ਚ, ਕਿਸੇ ਵੀ ਸ਼ਹਿਰ 'ਚ ਮੇਰਾ ਕੋਈ ਵਰਕਰ ਆਵਾਜ਼ ਮਾਰੂਗਾ, ਜਿਹੜਾ ਮੇਰੀ ਜ਼ਿਲ੍ਹੇ ਕਾਂਗਰਸ ਕਮੇਟੀ ਦਾ ਮੈਂਬਰ ਆ, ਚਾਹੇ ਉਹ ਮੇਰੀ ਬਲਾਕ ਕਾਂਗਰਸ ਕਮੇਟੀ ਦਾ ਮੈਂਬਰ ਆ, ਮੈਨੂੰ ਉੱਥੇ ਜਾਣਾ ਮੇਰਾ ਫਰਜ਼ ਬਣਦਾ, ਕਿਉਂਕਿ ਇਹ ਬਹੁਤ ਜ਼ਿਆਦਾ ਜ਼ਰੂਰੀ ਆ। ਅੱਜ ਤਕਰੀਬਨ ਸਾਡੇ ਕਾਫੀ ਇੱਥੇ ਦੇ ਸੰਬੰਧਿਤ ਜਿਹੜੇ ਸਾਡੇ DCC ਦੇ ਮੈਂਬਰ ਸਾਹਿਬਾਨ ਸੀ, ਉਹਨਾਂ ਨੇ ਮੈਨੂੰ ਬੇਨਤੀ ਕਰੀ ਸੀ ਤੇ ਮੈਂ ਉਹਨਾਂ ਦੇ ਇੱਥੇ ਦੇਖੋ, ਇੱਥੇ ਕੋਈ ਇਹ ਤਾਂ ਨਹੀਂ ਹੋ ਰਿਹਾ ਵੀ ਅਸੀਂ ਕਿਸੇ ਹੋਰ ਪਾਰਟੀ ਦੀ ਸਪੋਰਟ ਕਰ ਰਹੇ ਨੇ। ਜਿਹੜੇ ਨੌਜਵਾਨ ਨੇ ਇਹ ਕਰਤਾ, ਉਸ ਸਾਡੀ ਪਾਰਟੀ ਦੀ ਸਪੋਰਟ ਰਹੇ ਨੇ। ਜੇ ਹੁਣ ਸਪੋਜ਼ ਕਰੋ ਮੈਂ ਇੱਥੇ ਨਾ ਆਉਂਦਾ ਤਾਂ ਇਹਨਾਂ ਦਾ ਦਿਲ ਟੁੱਟਦਾ।
ਕੀ ਕਹਿਣਾ ਚਾਹੋਗੇ ਅੱਜ ਦੇ ਪ੍ਰੋਗਰਾਮ ਬਾਰੇ?
ਦੇਖੋ, ਵਰਕਰਾਂ ਦੇ ਜਿਹੜੇ ਬੁਲਬੁਲੇ ਨੇ ਉਹਨਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਪ੍ਰੋਗਰਾਮ ਰੱਖਿਆ ਗਿਆ ਸੀ, ਕਿਉਂਕਿ ਕੁਝ ਵਰਕਰ ਨੇ ਜਿਨ੍ਹਾਂ ਦੀਆਂ ਕੁਝ ਪਿਛਲੇ ਸਮਿਆਂ ਤੋਂ ਕੁਝ ਮੁਸ਼ਕਲਾਂ ਰਹੀਆਂ ਨੇ, ਜਿਨ੍ਹਾਂ ਨੂੰ ਕੋਈ ਪ੍ਰੋਬਲਮ ਆ ਰਹੀਆਂ ਨੇ, ਉਹਨਾਂ ਦੀ ਸੁਣਨ ਦੇ ਲਈ ਅਸੀਂ ਇੱਥੇ ਆਏ ਸੀਗੇ, ਕਿਉਂਕਿ ਸਾਡਾ ਮੰਤਵ ਹੈ, ਜਿਵੇਂ ਜ਼ਿਲ੍ਹਾ ਪ੍ਰਧਾਨ ਖੜੇ ਨੇ, ਮੈਂ PCC ਤੋਂ ਲਈ ਕੰਮ ਕਰਦਾ, ਨਾਲ ਸਮੀਕ ਸਿੰਘ ਹੈਨਰੀ ਖੜੇ ਨੇ, ਤਾਂ ਅਸੀਂ ਇਹਨਾਂ ਦੀਆਂ ਮੁਸ਼ਕਲਾਂ ਸੁਣਨਾ ਚਾਹੁੰਦੇ ਹਾਂ, ਇਹਨਾਂ ਨੂੰ ਕੀ ਪ੍ਰੋਬਲਮਾਂ ਨੇ ਉਹ ਸੁਣਨ ਦੇ ਲਈ ਅਸੀਂ ਇੱਥੇ ਆਏ।
ਸਰ, ਅੱਜ ਸੁਖਪਾਲ ਖਹਿਰਾ ਨੇ ਲਹਿਰਾ ਪਹੁੰਚੇ ਨੇ, ਪਰ ਜਿਸ ਤਰ੍ਹਾਂ ਦੱਸਿਆ ਵੀ ਵਰਕਰਾਂ ਨੂੰ ਕਿਹਾ ਗਿਆ ਕਿ ਇੱਥੇ ਵੀ ਸੁਖਪਾਲ ਖਹਿਰਾ ਜੀ ਆਉਣਗੇ, ਕੀ ਕਾਰਨ ਹੋਇਆ ਜਿਹੜਾ ਇੱਥੇ ਨਹੀਂ ਪਹੁੰਚੇ?
ਦੇਖੋ, ਜਿਵੇਂ ਗੋਲਡੀ ਜੀ ਨੇ ਪਹਿਲਾਂ ਹੀ ਕਿਹਾ ਵੀ ਜਦੋਂ ਐਡੀ ਵੱਡੀ ਚੋਣ ਹੁੰਦੀ ਹੈ ਉਦੋਂ ਟਾਈਮ ਘੱਟ ਹੁੰਦਾ ਤੇ ਪ੍ਰੋਗਰਾਮ ਜ਼ਿਆਦਾ ਹੁੰਦੇ ਨੇ, ਤੇ ਅਸੀਂ ਵਰਕਰਾਂ ਦੇ ਵੱਲੋਂ ਜੋ ਸੁਨੇਹਾ ਸੀਗਾ ਉਹ ਸੁਖਪਾਲ ਸਿੰਘ ਖਹਿਰਾ ਜੀ ਨੂੰ ਲਾ ਦਿੱਤਾ ਗਿਆ ਸੀਗਾ। ਹੁਣ ਉਹ ਵੱਡੇ ਲੀਡਰ ਨੇ, ਉਹਨਾਂ ਨੇ ਦੇਖਣਾ ਸੀਗਾ ਕਿ ਵਰਕਰਾਂ ਦੀ ਆਵਾਜ਼ ਸੁਣਨੀ ਹੈ ਕਿ ਨਹੀਂ ਸੁਣਨੀ, ਜਾਂ ਉਹਨਾਂ ਨੇ ਕੋਈ ਦੂਸਰੇ ਪ੍ਰੋਗਰਾਮ ਤੇ ਜਾਣਾ, ਉਹ ਉਹਨਾਂ ਦਾ ਫੈਸਲਾ। ਪਰ ਅਸੀਂ ਹਮੇਸ਼ਾ ਹੀ ਖਹਿਰਾ ਸਾਹਿਬ ਨੂੰ ਜਿਤਾਉਣ ਦੇ ਲਈ, ਕਾਂਗਰਸ ਨੂੰ ਜਿਤਾਉਣ ਦੇ ਲਈ ਹੀ ਇਹ ਪ੍ਰੋਗਰਾਮ ਕਰ ਰਹੇ ਹਾਂ।
ਪਰ CONGRESS ਦੇ ਦੋ ਪ੍ਰੋਗਰਾਮ ਰੱਖੇ ਗਏ ਲਹਿਰਾ ਗਾਗਾ ਦੇ ਵਿੱਚ ਅੱਜ, ਕਿਸ ਤਰ੍ਹਾਂ ਦੇਖਦੇ ਹੋ ਕਿ ਇਹ ਸੁਖਪਾਲ ਖਹਿਰਾ
ਦੇਖੋ, ਤੁਹਾਨੂੰ ਜਿਹੜਾ ਤੁਸੀਂ ਮੈਨੂੰ ਕੁਐਸਚਨ ਪੁੱਛਿਆ, ਤੁਹਾਨੂੰ ਐਕਚੁਅਲੀ ਮੈਨੂੰ ਲੱਗਦਾ ਚੰਗੀ ਖਬਰ ਹੈ ਇਹ ਕਿ ਪਹਿਲਾਂ ਜਿਹੜੇ ਨਿਰਾਸ਼ ਵਰਕਰ ਹੁੰਦੇ ਸੀ ਉਹ ਘਰੇ ਬਹਿ ਜਾਂਦੇ ਸੀਗੇ, ਉਹ ਕਾਂਗਰਸ ਦੀ ਸਪੋਰਟ ਨਹੀਂ ਕਰਦੇ ਸੀਗੇ, ਉਹ ਅੰਦਰ ਖਾਤੇ ਕਿਸੇ ਹੋਰ ਦੀ ਸਪੋਰਟ ਕਰ ਦਿੰਦੇ ਸੀਗੇ। ਪਰ ਇਹ ਪਹਿਲੀ ਵਾਰ ਤੁਹਾਨੂੰ ਦੇਖਣ ਨੂੰ ਮਿਲਿਆ ਹੋਊਗਾ ਕਿ ਸਾਡਾ ਇੱਕ ਹੰਭਲਾ ਮਾਰਿਆ ਸੀ, ਜਿਹੜੇ ਨਿਰਾਸ਼ ਵਰਕਰ ਨੇ ਜਾਂ ਜਿਹੜਾ ਨੂੰ ਕਿਸੇ ਵਿਅਕਤੀ ਵਿਸ਼ੇਸ਼ ਨਾਲ ਪ੍ਰੋਬਲਮ ਹੈ, ਉਹਨਾਂ ਨੂੰ ਅਸੀਂ ਪਲੇਟਫਾਰਮ ਤੇ ਲੈ ਕੇ ਆਏ ਹਾਂ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਚੋਣਾਂ ਨੇੜੇ ਹੋਣ ਉਦੋਂ ਜੇਕਰ ਇੱਕ ਸਾਰਥੀ ਕੋਈ ਸਾਥ ਛੱਡ ਕੇ ਭੱਜਦਾ ਹੋਵੇ ਜਾਂ ਉਹ ਨਾ ਸਪੋਰਟ ਕਰਦਾ ਹੋਵੇ, ਤਾਂ ਇਹ ਜਿਹੜੀ ਕਾਂਗਰਸ ਦੀ ਸੈਨਾ ਹੈ, ਜਿਹੜੀ ਬੂਥ ਵਰਕਰ ਨੇ, ਉਹ ਖਹਿਰਾ ਸਾਹਿਬ ਨੂੰ ਜਿਤਾਉਣ ਦੇ ਲਈ ਕੰਮ ਕਰ ਸਕਦੇ।
ਪਰ ਇਹ ਲੋਕ ਸਭਾ ਚੋਣਾਂ ਨੇ, SANGRUR ਦੀਆਂ ਚੋਣਾਂ ਨੇ, ਐਮਪੀ ਬਰਨਾਲਾ ਵੀ ਜ਼ਿਲ੍ਹਾ ਪੈਂਦਾ ਹੈ, ਪਰ ਜੇ ਐਮਐਲਏ ਦੀਆਂ ਚੋਣਾਂ ਹੁੰਦੀਆਂ ਕੀ ਤੁਸੀਂ ਐ ਹੁੰਦੇ? ਕਿਉਂਕਿ ਫਿਰ ਤਾਂ ਵੋਟ ਕੁੱਟੇ ਜਾਂਦੀਆਂ ਫਿਰ।
ਉਹ ਉਦੋਂ ਕਰਾਂਗੇ।
ਦੇਖੋ, ਉਦੋਂ ਦੀ ਦੇਖੋ, ਉਦੋਂ ਜਦੋਂ ਗੱਲ ਹੋਊਗੀ ਉਦੋਂ ਕਰਾਂਗੇ।
ਰਹੂਗਾ।
ਹਜੇ ਤਾਂ ਅੱਜ ਲੋਕ ਸਭਾ ਦੀ ਗੱਲ ਹੈ। ਸੱਚ ਦਾ ਪਹਿਰਾ ਸੁਖਪਾਲ ਖਹਿਰਾ ਤੇ ਜ਼ਰੂਰ ਜਿਤਾ ਕੇ ਭੇਜਾਂਗੇ।
ਸੁਖਪਾਲ ਖਹਿਰਾ ਨਾਲ ਖੜੇ ਸਾਰੇ?
ਹਾਂਜੀ,
ਸੁਖਪਾਲ ਖਹਿਰਾ ਨਾਲ
ਬਿਲਕੁਲ ਬਿਲਕੁਲ।
ਬਿਲਕੁਲ ਬਿਲਕੁਲ, ਇੱਕ ਤਾਣ ਕੇ ਖੜੇ ਆ। ਤੇ ਉਹਨਾਂ ਨੂੰ ਪਿਛਲੀ ਵਾਰ ਜੋ ਪਿਛਲੀਆਂ ਚੋਣਾਂ ਦੇ ਵਿੱਚ ਤੁਸੀਂ ਦੇਖਿਆ ਹੀ ਹੋਣਾ, ਜਦੋਂ ਵਿਧਾਨ ਸਭਾ ਦੀਆਂ ਚੋਣਾਂ ਹੁੰਦੀਆਂ ਨੇ ਉਦੋਂ ਹਮੇਸ਼ਾ ਕਾਂਗਰਸ ਵੱਧਦੀ ਆਈ ਹੈ, ਤੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਲਹਿਰੇ ਗਾਗੇ ਦੇ ਵਿੱਚੋਂ ਕਾਂਗਰਸ ਹਮੇਸ਼ਾ ਪਿੱਛੇ ਚਲੀ ਜਾਂਦੀ ਸੀ। ਅਸੀਂ ਕੁਛ ਨਾ ਬੈਠ ਕੇ ਉਹਨਾਂ ਚੀਜ਼ਾਂ ਦਾ ਐਨਾਲਿਸਿਸ ਕੀਤਾ, ਕਿਉਂਕਿ ਹੈਨਰੀ ਜੀ ਇੱਥੇ ਗਰਾਊਂਡ ਤੇ ਕੰਮ ਕਰਦੇ ਰਹਿੰਦੇ ਸੀ, ਇਹਨਾਂ ਨੇ ਮੈਨੂੰ ਦੱਸਿਆ ਕੀ ਕੀ ਮੁਸ਼ਕਲਾਂ ਆਉਂਦੀਆਂ ਨੇ। ਅਸੀਂ ਜਿਹੜੀਆਂ ਉਹ ਨੈਗੇਟਿਵਿਟੀ ਜਿਹੜੀਆਂ ਚੀਜ਼ਾਂ ਸੀਗੀਆਂ, ਉਹਨਾਂ ਦੇ ਪਲੱਗ ਇਨ ਕੱਢ ਕੇ ਅਸੀਂ ਪੋਜ਼ਿਟਿਵ ਵਾਲੇ ਪਾਸੇ ਨੂੰ ਲੈ ਕੇ ਜਾਵਾਂਗੇ।
ਦਰਲਭ ਜੀ, ਪਰ ਨੁਕਸਾਨ ਲੱਗਦਾ ਨਹੀਂ ਵਰਕਰਾਂ ਦਾ ਜ਼ਿਆਦਾ ਹੋਊਗਾ? ਕਈ ਵਰਕਰ ਤੁਹਾਨੂੰ ਵੀ ਚਾਹੁੰਦੇ ਨੇ, ਬੀਬੀ ਭੱਠਲ ਨੂੰ ਵੀ ਚਾਹੁੰਦੇ ਆ, ਕੀ ਲੱਗਦਾ ਨਹੀਂ ਵੀ ਉਹ ਕਿੱਧਰ ਜਾਣ? ਕਈ ਵਾਰ ਹੋ ਸਕਦਾ ਵੀ ਉਹਦਾ ਤੁਹਾਡਾ ਨੁਕਸਾਨ ਵੀ ਕਰ ਦੇਣ।
ਮੈਨੂੰ ਲੱਗਦਾ ਤੁਸੀਂ ਸ਼ਾਇਦ ਉੱਥੋਂ ਵੀ ਆਏ ਹੋ, ਤੁਸੀਂ ਦੇਖਿਆ ਹੋਣਾ ਇੱਥੇ ਬਹੁਤ ਸਾਰੇ ਚਿਹਰੇ ਇਹੋ ਜਿਹੇ ਸੀਗੇ ਵੀ 20-30% ਜਿਹੜੇ ਉੱਥੇ ਵੀ ਸੀ, ਇੱਥੇ ਵੀ ਸੀ। ਸੋ ਸਭ ਨੂੰ ਪਿਆਰ ਕਰਦੇ ਨੇ, ਜਿਹਦਾ ਜਿੱਥੇ ਇੱਥੇ ਪਿਆਰ ਉੱਥੇ ਜਾਣਾ ਚਾਹੀਦਾ, ਪਰ ਅੰਤ ਦੇ ਵਿੱਚ CONGRESS ਦੀ ਸਪੋਰਟ ਕਰਨੀ ਚਾਹੀਦੀ ਹੈ, ਖਹਿਰਾ ਸਾਹਿਬ ਨੂੰ ਜਿਤਾਉਣਾ।
CONGRESS ਤਕੜੀ ਕਰਨੀ ਹੈ ਬਸ, ਕਿਵੇਂ ਮਰਜ਼ੀ ਹੋਏ।
ਹੈਨਰੀ, ਅੱਜ ਪ੍ਰੋਗਰਾਮ ਤੁਸੀਂ ਰੱਖਿਆ ਹੋਇਆ ਹੈ, ਕੀ ਕਹਿਣਾ ਚਾਹੋਗੇ ਪਹਿਲਾਂ ਤਾਂ?
ਪਹਿਲਾਂ ਤਾਂ ਮੈਂ ਦੱਸਣਾ ਚਾਹਣਾ ਵੀ ਸਤਿਕਾਰਯੋਗ ਕਿਸੇ ਢੰਗ ਨਾਲ ਇਹ ਇਸ ਤਰ੍ਹਾਂ ਨਹੀਂ ਹੈਗਾ ਵੀ ਇਹ ਪ੍ਰੋਗਰਾਮ ਇਹ CONGRESS ਮਿਲਣੀ ਪ੍ਰੋਗਰਾਮ। ਤੁਸੀਂ ਦੇਖਿਆ ਸਲੋਗਨ ਵੀ ਸਰਦਾਰ ਸੁਖਪਾਲ ਸਿੰਘ ਖਹਿਰਾ ਲਈ, ਉਹਦੇ ਹੱਕ ਦੇ ਵਿੱਚ ਜਿਹੜਾ ਹੈਗਾ CONGRESS ਪਾਰਟੀ ਦਾ ਇਹ ਮਿਲਣੀ ਪ੍ਰੋਗਰਾਮ ਰੱਖਿਆ ਗਿਆ, ਓਪਨ ਰੱਖਿਆ ਗਿਆ, ਤਾਂ ਕਿ ਜਿਹੜੇ ਕੋਈ ਵੀ CONGRESS ਪਾਰਟੀ ਹੈ ਉਹਦੇ ਕੀ ਸੁਝਾਅ ਨੇ, ਕੀ ਗੱਲਬਾਤ ਨੇ, ਤਾਂ ਕਿ ਸਾਡੇ ਜਿਹੜੇ ਜ਼ਿਲ੍ਹਾ ਪ੍ਰਧਾਨ ਜੀ ਨੇਗੇ ਉਹ ਉਹਨਾਂ ਨੂੰ ਦੱਸ ਸਕੀਏ, ਅਸੀਂ ਤਾਂ ਤੱਕ ਪਹੁੰਚਾ ਸਕੀਏ।
ਪਰ ਤੁਹਾਡੀ ਸਪੀਚ ਦਾ ਦਰਦ ਵੀ ਬਹੁਤ ਨਜ਼ਰ ਆਇਆ।
ਨਹੀਂ ਨਹੀਂ ਨਹੀਂ, ਮੈਂ ਬਤੌਰ ਮੈਂਬਰ ਪੀਸੀਸੀ ਓਕੇ, ਜਿਹੜਾ ਕੋਈ ਵੀ ਜੇ ਉਹ ਦਰਦ ਵਾਲੀ ਕੋਈ ਗੱਲ ਨਹੀਂ। ਦਰਦ ਵਾਲੀ ਇਹ ਗੱਲ ਹੁੰਦੀ ਹੈ ਜਦੋਂ ਕੋਈ ਵੱਡਾ ਲੀਡਰ ਇਹ ਕਹਿ ਦੇ ਨਾ ਵੀ ਉੱਥੇ ਤੁਸੀਂ ਪੁੱਛਿਆ ਹੋਊਗਾ ਉੱਥੇ ਸਵਾਲ ਵੀ ਜੀ ਉੱਥੇ ਤਾਂ ਬੋਹੇ ਬੁਢਲਾਡੇ ਦੇ ਆ ਜਾਣਗੇ। ਉਹ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਸਾਡਾ ਐਡਾ ਕੁ ਸਰਕਲ ਹੈ ਪੰਜਾਬ ਦੇ ਵਿੱਚ, ਗਾਹਾਂ ਨੂੰ ਜਿਹੜੀ ਸਾਡੀ ਬੋਹਾ ਬੁਢਲਾਡਾ ਤੱਕ ਵੀ ਅਸੀਂ ਜਾ ਸਕਦੇ ਹਾਂ। ਅਦਰਵਾਈਜ਼ ਤੁਸੀਂ ਸਾਹਮਣੇ ਦੇਖਿਆ ਬਖੋਰਾ ਕਲਾਂ ਤੋਂ, ਬਖੋਰਾ ਖੁਰਦ ਤੋਂ, ਆਲਮਪੁਰ ਤੋਂ, ਕਾਲੀਏ ਤੋਂ, ਭਾਈਕੀ ਪਿਸ਼ੌਰ ਤੋਂ, ਜਿਹੜਾ ਹੈਗਾ ਰਾਮਗੜ੍ਹ ਸੰਧੂਆਂ ਤੋਂ, ਸਾਰੇ ਦੇ ਹੈਗੇ ਨੇਗੇ, ਸਾਡੇ ਸਾਰੇ ਵਰਕਰ ਨੇਗੇ ਇੱਥੇ ਪਹੁੰਚੇ ਨੇਗੇ ਸਾਰੇ। ਉਹੀ ਗੱਲ ਹੁੰਦੀ ਹੈ ਕਈ ਵਾਰੀ ਜਿਹੜੀ ਕੋਈ ਗੱਲ ਕਹਿ ਦਿੰਦਾ ਉਹਦਾ ਜਵਾਬ ਦੇਣਾ।
ਹੈਨਰੀ, ਤੁਸੀਂ ਭਾਵੁਕਤਾ ਨਾਲ ਲੈਕਚਰ ਕੀਤਾ, ਉਹਦੇ ਵਿੱਚੋਂ ਇਹ ਝਲਕ ਰਿਹਾ ਸੀ ਵੀ ਹਾਲੇ ਵੀ ਗਰੁੱਪਬਾਜ਼ੀ ਜਿਹੜੀ ਬਰਕਰਾਰ ਹੈ।
ਨਥਿੰਗ। ਸਤਿਕਾਰਯੋਗ ਨੇ ਬੀਬੀ ਭੱਠਲ ਜਿਹੜੇ ਨੇਗੇ, ਮਾਤਾ ਸਮਾਨ ਨੇਗੇ, ਜਿਹੜਾ ਸਾਡਾ ਭਰਾ ਉਹ ਵੀ ਸਤਿਕਾਰਯੋਗ ਹੈਗਾ। ਸਾਡੀ ਜਿਹੜਾ ਹੈਗਾ ਆ ਵੀ ਮੇਰਾ ਭਰਾ ਖੜੇ ਆ, ਭਰਾ ਖੜੇ ਨੇ ਆਉਣ ਵਾਲੇ ਸਮੇਂ ਤੱਕ ਦੇ ਜਿਹੜੇ ਹੈਗੇ ਨੇ ਸਾਰੇ, ਉਹ ਨਥਿੰਗ ਨਹੀਂ, ਉਹ ਸਾਡੇ ਜਜ਼ਬਾਤਾਂ ਦੀ ਗੱਲ ਹੋ ਸਕਦੀ ਹੈ।
ਕੋਈ ਛੋਟੀ ਮੋਟੀ ਪ੍ਰੋਬਲਮ ਹੋਊਗੀ ਵੀ ਅਸੀਂ ਬੈਠ ਕੇ ਡਿਸਕਸ ਕਰਾਂਗੇ।
CONGRESS ਪਾਰਟੀ ਲਈ, ਸਰਦਾਰ ਸੁਖਪਾਲ ਸਿੰਘ ਖਹਿਰਾ ਲਈ ਦਿਨ ਰਾਤ ਇੱਕ ਖੜੇ ਹਾਂ।
ਸੁਖਪਾਲ ਖਹਿਰਾ ਜੀ 2 ਵਜੇ 2:30 ਵਜੇ ਤੱਕ ਬੀਬੀ ਭੱਠਲ ਦੀ ਕੋਠੀ ਸੀ, ਪ੍ਰੋਗਰਾਮ ਸੀਗਾ, ਪਰ ਇੱਥੇ ਨਹੀਂ ਪਹੁੰਚੇ, ਕਿਵੇਂ ਲੱਗਦਾ ਤੁਹਾਨੂੰ?
ਵੀਰ ਜੀ ਨਹੀਂ ਨਹੀਂ ਨਹੀਂ, ਸੁਖਪਾਲ ਖਹਿਰਾ ਜੀ ਨਾਲ ਬਾਈ ਜੀ ਦੀ ਗੱਲ ਹੋ ਗਈ ਸੀ, ਮੇਰੀ ਵੀ ਗੱਲ ਹੋ ਗਈ ਸੀ, ਦੁਰਲੱਭ ਸਿੰਘ ਦੀ ਵੀ ਗੱਲ ਹੋ ਗਈ ਸੀ। ਉਹਨਾਂ ਨੂੰ ਕਿਹਾ ਵੀ ਤੁਹਾਨੂੰ ਕੋਈ ਉਹ ਨਹੀਂ, ਉਹਨਾਂ ਨੇ ਜਾਣਾ ਸੀ ਇਸ ਟਾਈਮ ਦਿੱਲੀ, ਜਿਹੜਾ ਦਿੱਲੀ ਤੋਂ ਕੋਈ ਟੀਮ ਆਈ ਹੋਈ ਹੈ ਚੰਡੀਗੜ੍ਹ ਕੋਈ ਡਿਸਕਸ ਕਰਨ ਵਾਸਤੇ। ਉਹਨਾਂ ਮੈਂ ਕਿਹਾ ਜੀ ਕੋਈ ਗੱਲ ਨਹੀਂ, ਉਹਨਾਂ ਨੇ ਸਪੈਸ਼ਲ ਤੌਰ ਤੇ ਸਰਦਾਰ ਗੋਲਡੀ ਜੀ ਨੂੰ ਭੇਜਿਆ ਔਰ ਉਹਨਾਂ ਦੀ ਸਪੈਸ਼ਲ ਤੌਰ ਤੇ ਡਿਊਟੀ ਲਾਈ।
ਮੇਰੀ ਡਿਊਟੀ ਲਾਈ ਉਹਨਾਂ ਨੇ।
ਉਹਨਾਂ ਨੂੰ ਕੋਈ ਇਹ ਨਹੀਂ ਹੁੰਦਾ ਵੀ ਕੰਡਿਆਂ ਦੇ ਉੱਤੋਂ ਦੀ ਖਿੱਚਣਾ ਜਾਂ ਪਾ ਕੇ 2 ਮਿੰਟ ਹਾਜ਼ਰੀ ਲਵਾਉਣੀ।
ਬੁਲਾਓ ਜੀ ਫਤਿਹ।